ਇਹ ਮਸਲਾ ਜਿਹੜਾ ਜੋ ਧਰਨਾ ਲੱਗ ਬੈਠੇ ਬਾਜ ਇਹ ਮਸਲਾ ਜਿਹੜਾ ਜੋ ਧਰਨਾ ਲੱਗ ਬੈਠੇ ਬਾਜ ਇਹ ਮਸਲਾ ਜਿਹੜਾ ਜੋ ਧਰਨਾ ਲੱਗ ਬੈਠੇ ਬਾਜ।
ਕੀ ਗੱਲਬਾਤ ਹੋਈ ਜਿਹੜਾ ਅੱਜ ਹਸਪੀਟਲ ਦੇ ਬਾਹਰ ਹੋ?
ਪੈਰ ਠੀਕ ਨਹੀਂ ਹੋਇਆ, ਸਾਲ ਹੋ ਗਿਆ, ਚਲਾ ਫਿਰਾ ਨਹੀਂ ਜਾਂਦਾ ਹੈ।
ਹਾਂ, ਕੀ ਕਰਾਇਆ ਸੀਗਾ?
ਡੇਢ ਲੱਖ ਰੁਪਈਆ ਲਾਤਾ।
ਕੀ ਕਰਾਇਆ ਸੀ ਹਸਪੀਟਲ?
ਆਪਰੇਸ਼ਨ ਕਰਾਇਆ।
ਕਰਾਇਆ ਇਹਦਾ ਆਪਰੇਸ਼ਨ ਕਰਾਇਆ, ਕਾਹਦਾ ਆਪਰੇਸ਼ਨ ਕਰਵਾਇਆ ਜੀ?
ਆਪਰੇਸ਼ਨ ਕਰਵਾਇਆ।
ਕਾਹਦਾ ਆਪਰੇਸ਼ਨ ਕਰਾਇਆ ਹੈ?
ਇਹ ਪੈਰ ਡਿੱਗੀ ਸੀ ਨਾ ਕੋਠੋ ਤੇ।
ਹਾਂ।
ਕੁੜੀ ਤੋਂ।
ਤੇ ਉਦੋਂ ਦਾ ਸਹੀ ਨਹੀਂ ਹੋਇਆ?
ਨਹੀਂ ਸਹੀ।
ਕਿੰਨਾ ਚਿਰ ਹੋ ਗਿਆ ਇੱਥੋਂ?
ਸਾਲ ਹੋ ਗਿਆ।
ਠੀਕ, ਤੇ ਡਾਕਟਰ ਨਾਲ ਗੱਲ ਕੀਤੀ, ਕੀ ਕਹਿੰਦਾ ਉਹ?
ਉਹ ਕਹਿੰਦਾ ਕੋਈ ਨਹੀਂ, ਠੀਕ ਹੋ ਜਾਏਗਾ ਪੈਰ, ਕੋਈ ਗੌਰ ਹੀ ਨਹੀਂ ਕੀਤਾ ਉਹਨਾਂ ਨੇ।
ਠੀਕ ਹੈ।
ਭਗਵਾਨ ਵਾਲਮੀਕੀ ਤੀਰਥ ਗੁਰੂ ਗਿਆਨਨਾਥ ਆਸ਼ਰਮ ਤੋਂ ਜ਼ਿਲ੍ਹੇ ਦਾ ਜਨਰਲ ਸੈਕਟਰੀ ਨਾਲ ਮੈਂ।
ਅੱਛਾ।
ਤੇ ਇਹ ਜਿਹੜੇ ਆਰ ਕੇ ਹਸਪੀਟਲ ਹੈ ਜਿਹੜਾ ਰਾਧੇ ਕ੍ਰਿਸ਼ਨਾ, ਇਹਨਾਂ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਨਾ ਨਾਮ ਭਗਵਾਨ ਦਾ ਰੱਖ ਕੇ ਤੇ ਕੰਮ ਜਿਹੜਾ ਬਿਲਕੁਲ ਹੀ ਗਲਤ ਕਰ ਰਹੇ ਆ। ਇਹ ਬੀਬੀ ਰਚਨਾ ਆ, ਇਹਨਾਂ ਨਾਲ ਅੱਜ ਆਪਾਂ ਸਾਰੇ ਸਮਾਜ ਦੇ ਲੋਕ ਇਕੱਠੇ ਹੋਏ ਆ ਕਿ ਇਹਨਾਂ ਦਾ ਗਿੱਟੇ ਦਾ ਆਪਰੇਸ਼ਨ ਹੋਇਆ ਤੇ ਜਦ ਕਿ ਇਹਨਾਂ ਨੇ ਆਪਰੇਸ਼ਨ ਕਰਨ ਤੋਂ ਪਹਿਲਾਂ ਇਹਨਾਂ ਦੇ ਬੇਟੇ ਨੇ ਕਿਹਾ ਵੀ ਆ ਕਿ ਜੇ ਤੁਸੀਂ ਕਰ ਸਕਦੇ ਜੋ ਤੇ ਤਾਂ ਇਹ ਕਰੋ ਆਪਰੇਸ਼ਨ, ਨਹੀਂ ਤੇ ਰਹਿਣ ਦਿਓ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਠੀਕ ਹੋ ਜਾਏਗਾ। ਸਾਲ ਹੋ ਗਿਆ, ਇਹਨਾਂ ਦਾ ਗਿੱਟਾ ਜਿਹੜਾ ਬਿਲਕੁਲ ਵਿਅ- ਮਾੜੀ ਹਾਲਤ ਹੈ, ਸੋਜ ਪਈ ਇਹਨਾਂ ਦੇ ਗਿੱਟੇ ਤੇ, ਤੁਰਿਆ ਨਹੀਂ ਜਾ ਰਿਹਾ। ਇਹਨਾਂ ਨੇ ਇਹਨਾਂ ਨੇ ਕਿਹਾ ਵੀ ਥੈਰੇਪੀ ਕਰਾਓ। ਉਹਨਾਂ ਕੋਈ ਹੋਰ ਪੰਜਾਹ ਹਜ਼ਾਰ ਮੈਂ ਕਿਹਾ ਥੈਰੇਪੀਆਂ ਤੇ ਵੀ ਖਰਚਾ ਵੀ ਕਿਸੇ ਤਰੀਕੇ ਨਾਲ ਠੀਕ ਹੋ ਜੇ। ਉਸ ਤੋਂ ਪਹਿਲਾਂ ਨਾ ਆਪਾਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਮਿਲੇ ਵੀ ਆ ਜਾ ਕੇ ਇੱਕ ਵਾਰੀ ਪਹਿਲਾਂ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਨਾ ਤੁਸੀਂ ਕਿਸੇ ਹੋਰ ਹਸਪੀਟਲ ਤੋਂ ਇਲਾਜ ਕਰਾ ਲਓ ਤੇ ਆਪਾਂ ਜਿਹੜਾ ਉੱਥੇ ਜਿਹੜੀ ਪੇਮੈਂਟ ਕਰ ਦਾਂਗੇ।
ਕਿਹਦੇ ਵੱਲੋਂ ਕਿਹਾ ਗਿਆ ਜੀ?
ਇਹ ਡਾਕਟਰ ਆਰ ਕੇ ਸ਼ਰਮਾ ਵੱਲੋਂ ਹੀ।
ਅੱਛਾ ਜੀ।
ਤੇ ਜਦੋਂ ਕੱਲ ਇਹਨਾਂ ਬਾਬਾ ਜੀ ਸਾਡੇ ਸੋਤਾ ਜੀ ਨੇ ਵਾਲਮੀਕੀ ਤੀਰਥ ਤੋਂ ਬਲਿੰਦਰ ਸੋਤਾ ਜੀ, ਇਹਨਾਂ ਨੇ ਦੁਬਾਰਾ ਇਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਕਿਹਾ ਨਹੀਂ, ਅਸੀਂ ਕੁਝ ਨਹੀਂ ਕਰਨਾ, ਤੁਸੀਂ ਜੋ ਕਰਨਾ ਕਰ ਲਓ। ਤੇ ਅੱਜ ਅਸੀਂ ਫਿਰ ਰੋਸ ਦੇ ਵਜੋਂ ਇਸ ਤਰ੍ਹਾਂ ਵੇਖੋ, ਗਰੀਬ ਪਰਿਵਾਰ ਜਿਹੜੇ ਆ ਜਿੰਨੇ ਵੀ ਆ, ਉਹਨਾਂ ਦਾ ਕੀ ਹੁੰਦਾ ਕਿ ਮਸਾਂ ਹੀ ਉਹਨਾਂ ਪੈਸੇ ਇਕੱਠੇ ਕਰਕੇ ਵਿਆਜ ਵੂਜ ਜੀ ਭਰ ਕੇ ਤੇ ਆਪਣਾ ਇਲਾਜ ਕਰਾਉਣਾ ਹੁੰਦਾ ਤੇ ਲੱਖ ਡੇਢ ਲੱਖ ਰੁਪਈਆ ਜਿਹਨੇ ਖਰਚ ਲੈਣਾ, ਉਹ ਸਾਲ ਵਿੱਚ ਇੱਕ ਵਾਰੀ ਉਹਦਾ ਤੇ ਸੱਤਿਆਨਾਸ਼ ਹੋ ਜਾਣਾ।
ਤੁਸੀਂ ਹੋਰ ਕਿਸੇ ਡਾਕਟਰ ਨੂੰ ਵਿਖਾਇਆ, ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕਿਹਾ ਜੀ ਅਸੀਂ ਕੋਈ ਨੱਬੇ ਹਜ਼ਾਰ ਦਾ ਉਹਨਾਂ ਬਿੱਲ ਬਣਾਇਆ ਹੋਰ।
ਉਹਨਾਂ ਨੇ ਕੀ ਕਿਹਾ ਵੀ ਆਪਰੇਸ਼ਨ ਸਹੀ ਨਹੀਂ ਹੋਇਆ?
ਨਹੀਂ, ਸਹੀ ਨਹੀਂ ਹੋਇਆ। ਉਹ ਕਹਿੰਦੇ ਅਸੀਂ ਇਹਨੂੰ ਸਹੀ ਕਰਾਂਗੇ ਦੁਬਾਰਾ।
ਅੱਛਾ ਜੀ, ਕਿਹੜੇ ਡਾਕਟਰ ਵੱਲੋਂ ਕਿਹਾ ਗਿਆ?
ਕੀ ਨਾਮ ਉਹਨਾਂ ਦਾ? ਰ- ਰੰਧਾਵਾ ਆ।
ਹੁਣ ਇਹਦੇ ਖਿਲਾਫ ਕੋਈ ਪੁਲਿਸ ਪ੍ਰਦਰਸ਼ਨ, ਅਹ, ਕਰਾਈ ਤੁਸੀਂ ਕੰਪਲੇਂਟ ਕਰਾਈ?
ਕੰਪਲੀਟ ਨਹੀਂ ਕਰਾਈ ਅਸੀਂ। ਸਿਵਲ ਇਸ ਤੋਂ ਬਾਅਦ ਸਿਵਲ ਸਰਜਨ ਦੇ, ਇਹਦਾ ਪਹਿਲਾਂ ਕਿਰਕਰੀ ਤੇ ਹੋਵੇ, ਇਹਨੂੰ ਪਤਾ ਲੱਗੇ, ਸਾਰੇ ਅੰਮ੍ਰਿਤਸਰ ਦੇ ਵਿੱਚ ਪਤਾ ਲੱਗੇ ਵੀ ਇਹ ਕਿਹੋ ਜਿਹਾ ਇਲਾਜ ਕਰ ਰਿਹਾ। ਇਸ ਤੋਂ ਬਾਅਦ ਅਸੀਂ ਸਿਵਲ ਸਰਜਨ ਦੇ ਦਰਖਾਸਤ ਦੇ ਕੇ ਇਹਨਾਂ ਦਾ ਹਸਪੀਟਲ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਗਰੀਬਾਂ ਦਾ ਗਲਾ ਘੁੱਟ ਰਿਹਾ।
ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਦਾਸ ਵਿਕਰਮਜੀਤ ਸਿੰਘ ਵਿੱਕੀ, ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਪੰਜਾਬ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ?
ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਸਾਡਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਵੱਲੋਂ ਜਿਹੜਾ ਸਾਨੂੰ ਬੁਲਾਇਆ ਗਿਆ ਸੀ ਔਰ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਅਨੇਕਾਂ ਹੀ ਹੋ ਰਿਹਾ ਕਿ ਜਿੱਥੇ ਕਿ ਗਰੀਬਾਂ ਦੇ ਨਾਲ ਪ੍ਰਸ਼ਾਸਨ ਤੇ ਧੱਕੇਸ਼ਾਹੀ ਕਰ ਹੀ ਰਿਹਾ ਸੀ, ਉੱਥੇ ਜਿਹੜੇ ਅਹ, ਡਾਕਟਰ ਵੀ ਆ ਜਿਹੜੇ ਜੋ ਵੱਡੇ ਵੱਡੇ ਹਸਪੀਟਲ ਖੋਲ ਕੇ ਬੈਠੇ ਆ, ਉਹ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਕੋਲ ਪੈਸਾ ਲੁੱਟ ਕੇ ਤੇ ਮੁੜ ਕੇ ਉਹ ਵਿਚਾਰੇ ਨਾ ਤੇ ਬਿਲਕੁਲ ਸ- ਸਹੀ ਹੁੰਦੇ ਆ। ਇਹੋ ਹੀ ਮਸਲਾ ਹੈ ਕਿ ਇੱਥੋਂ ਸਾਡੇ ਮਾਤਾ ਜੀ ਨੇ ਇਲਾਜ ਕਰਾਇਆ ਸੀ ਸਾਲ ਪਹਿਲਾਂ, ਲਗਾਤਾਰ ਉਹ ਆਪਣਾ ਇੱਥੇ ਚੈੱਕਅਪ ਕਰਾਉਂਦੇ ਰਹੇ, ਇਹ ਵਿਸ਼ਵਾਸ ਦਵਾਈ ਗਏ ਆ ਵੀ ਅੱਜ ਸਹੀ ਹੋ ਜੂ, ਕੱਲ ਸਹੀ ਹੋ ਜੂ, ਪਰ ਅਖੀਰ ਦੇ ਉੱਤੇ ਜਾ ਕੇ ਜਿਹੜਾ ਬਾਹਰੋਂ ਆਪਾਂ ਟੈਸਟ ਕਰਾਇਆ, ਉਹਨਾਂ ਨੇ ਜਾ ਕੇ ਦੱਸਿਆ ਕਿ ਇਹ ਜਿਹੜਾ ਆਪਰੇਟ ਆ ਦੁਬਾਰਾ ਹੋਏਗਾ। ਔਰ ਰੋਸ਼ ਦੇ ਵਜੋਂ ਡਾਕਟਰ ਨੇ ਜਿਹੜਾ ਡਾਕਟਰ ਰਮਨ ਆ, ਇਹਨਾਂ ਨੇ ਕੱਲ ਸਾਡੇ ਸਤਿਕਾਰਯੋਗ ਬਾ- ਬਾਬਾ ਜੀ ਨੂੰ ਵੀ ਮਿਲੇ ਆ। ਪਹਿਲੋਂ ਇਹਨਾਂ ਨੂੰ ਕਿਹਾ ਗਿਆ ਵਾ ਵੀ ਤੁਹਾਨੂੰ ਅਸੀਂ ਚੈੱਕ ਕਰਾਈ ਪੇਮੈਂਟ ਕਰ ਦਾਂਗੇ, ਤੁਸੀਂ ਇਹਨਾਂ ਦਾ ਇਲਾਜ ਕਰਾਓ, ਪਰ ਹੁਣ ਜਿਹੜਾ ਵਾ ਉਸ ਚੀਜ਼ ਤੋਂ ਜਿਹੜਾ ਇਨਕਾਰ ਕਰ ਰਹੇ ਆ। ਇਹਦੇ ਚੱਕਰ ਦੇ ਵਿੱਚ ਹੀ ਸਾਡੇ ਸਤਿਕਾਰਯੋਗ ਭਾਜੀ ਨੇ ਵੀ ਦੱਸਿਆ ਕਿ ਇਹ ਵੱਡੇ ਪੱਧਰ ਦੇ ਉੱਤੇ ਇੱਕ ਜਰਮ- ਜਲਦ ਹੀ ਅਸੀਂ ਹਸਪੀਟਲਾਂ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਕਰਾਂਗੇ, ਜਿਹਦੇ ਵਿੱਚ ਸਾਡੇ ਗਰੀਬ ਜਿਹੜੇ ਲੁੱਟੇ ਜਾ ਰਹੇ ਆ। ਔਰ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਦੀ ਜੋ ਯੋਜਨਾ ਬਾਰੇ ਵੀ ਦੱਸਿਆ ਕਿ ਪੰਜ ਲੱਖ ਦਾ ਜਿਹੜਾ ਇਲਾਜ ਫ੍ਰੀ ਕਰਦੇ ਆ, ਉਹਦੇ ਚੋਂ ਵੀ ਪੈਸੇ ਕੱਢਦੇ ਆ ਔਰ ਵਿਚਾਰੇ ਗਰੀਬਾਂ ਕੋਲ ਗਰੀਬਾਂ ਕੋਲ ਵੀ ਪੈਸੇ ਠੱਗਦੇ ਆ। ਅਸੀਂ ਇੱਕ ਵੱਡੇ ਪੱਧਰ ਦੇ ਉੱਤੇ ਇੱਕ ਵੱਡਾ ਧਰਨਾ ਦੇਵਾਂਗੇ, ਜਿੱਥੇ ਸਿਵਲ ਸਰਜਨ ਨੂੰ ਸੱਦਿਆ ਜਾਊਗਾ, ਉੱਥੇ ਉਹਨਾਂ ਨਾਲ ਬਹਿ ਕੇ ਮੀਟਿੰਗ ਹੋਊਗੀ ਕਿ ਅਸੀਂ ਇਹ ਜਿਹੜਾ ਅਤਿਆਚਾਰ ਨਹੀਂ ਹੋਣ ਦੇਣਾ, ਅਸੀਂ ਇਹ ਇਹਦਾ ਜਿਹੜਾ ਰੋਸ ਕਰਾਂਗੇ ਵੱਡੇ ਪੱਧਰ ਉੱਤੇ।
ਡਾਕਟਰ ਡਾਕਟਰ ਨੂੰ ਮਿਲਿਆ ਗਿਆ ਤੁਹਾਡੇ ਵੱਲੋਂ?
ਡਾਕਟਰ ਵੱਲੋਂ ਮੈਂ ਤਾਂ ਨਹੀਂ ਜੇ ਮਿਲਿਆ, ਹੁਣ ਸਾਰੀ ਟੀਮ ਨਹੀਂ ਜੇ ਮਿਲੀ, ਨਾ ਡਾਕਟਰ ਵੱਲੋਂ ਕੋਈ ਗਾਲ ਕਾਲ ਹੀ ਆਈ ਮਿਲਣ ਦੀ। ਜੇ ਉਹ ਨਹੀਂ ਗਾਲ ਕਰੂਗਾ, ਅਸੀਂ ਦਸ ਪੰਦਰਾਂ ਮਿੰਟ ਵੇਖਣਾ, ਅਸੀਂ ਹਾਈਵੇ ਬਟਾਲੇ ਰੋਡ ਦੇ ਉੱਤੇ ਬਹਿ ਜਾਣਾ।
ਜੀ, ਅੱਜ ਧਰਨਾ ਲਗਾਇਆ ਕੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਔਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਦਾ ਨਾਥ ਮਹਾਰਾਜ। ਧਰਨਾ ਲਾਇਆ, ਧਰਨਾ ਇਸ ਕਰਕੇ ਲਾਇਆ ਗਿਆ ਜੀ, ਇਹਨਾਂ ਨੇ ਹਸਪੀਟਲ ਵਾਲਿਆਂ ਨੇ ਆ ਬੀਬੀ ਜੀ ਇਹਨਾਂ ਦਾ ਆਪਰੇਸ਼ਨ ਜਿਹੜਾ ਵਾ ਕੋਈ ਪੈਰ ਦਾ ਗਲਤ ਕਰਤਾ, ਜਿਹਦੇ ਨਾਲ ਹੱਡੀ ਜਿਹੜੀ ਆ ਪ੍ਰੋਪਰ ਨਹੀਂ ਜੁੜੀ। ਉਸ ਸਿਲਸਿਲੇ ਵਿੱਚ ਅਸੀਂ ਡਾਕਟਰ ਸਾਹਿਬ ਨੂੰ ਇਹਨੂੰ ਮਿਲਣ ਆਏ ਆ। ਇਹਨੂੰ ਪੁੱਛਿਆ ਕਿ ਬਈ ਇਹ ਆਪਰੇਸ਼ਨ ਕਿਉਂ ਨਹੀਂ ਸਹੀ ਹੋਇਆ, ਤੇ ਉਹ ਕਹਿ ਰਿਹਾ ਕਿ ਸਾਡਾ ਕੰਮ ਹੱਡੀ ਜੋੜਨਾ ਨਹੀਂ ਹੈ। ਮੈਂ ਕਿਹਾ ਫਿਰ ਇਹ ਕਿਹਦਾ ਕੰਮ ਹੈ, ਇਹ ਸਾਨੂੰ ਦੱਸ ਦਿਓ। ਜੇ ਡਾਕਟਰ ਦਾ ਕੰਮ ਨਹੀਂ ਆ ਹੱਡੀ ਜੋੜਨਾ, ਤੇ ਤੁਸੀਂ ਇਹਦਾ ਆਪਰੇਸ਼ਨ ਕਿਉਂ ਕੀਤਾ?
ਜਿਹਦਾ ਨਹੀਂ ਕੰਮ ਹੈਗਾ। ਸਾਲ ਹੋ ਗਿਆ ਇਹਨੂੰ, ਇੱਕ ਸਾਲ ਹੋ ਗਿਆ, ਹਾਲੇ ਤੱਕ ਉਹਦੇ ਪੈਰ ਦੀ ਜਿਹੜੀ ਸੋਜ ਆ ਉਹ ਨਹੀਂ ਉਤਰ ਰਹੀ, ਤੁਰਿਆ ਨਹੀਂ ਜਾ ਰਿਹਾ ਉਹਦੇ ਕੋਲੋਂ।
ਤੁਹਾਨੂੰ ਕੀ ਲੱਗਦਾ ਕਿ ਡਾਕਟਰ ਵੱਲੋਂ ਆਪਰੇਸ਼ਨ ਗਲਤ ਕੀਤਾ ਗਿਆ?
ਗਲਤ ਕੀਤਾ ਗਿਆ ਜੀ, ਉਹ ਹੱਡੀ ਪ੍ਰੋਪਰ ਜੁੜੀ ਨਹੀਂ, ਹੱਡੀ ਬਾਹਰ ਨਿਕਲ ਗਈ।
ਤੇ ਹੁਣ ਮਿਲੇ ਸੀ ਡਾਕਟਰ ਨੂੰ, ਕੀ ਪ੍ਰਸ਼ਾਸਨ ਉਹਨਾਂ ਨੇ ਕੀ ਕਿਹਾ ਡਾਕਟਰ ਨੇ ਤੁਹਾਨੂੰ?
ਡਾਕਟਰ ਨੇ ਕਿਹਾ ਬਾਹਰੋਂ ਤੁਸੀਂ ਪਤਾ ਕਰ ਲਓ, ਜੇ ਤੇ ਆਪਰੇਸ਼ਨ ਕੋਈ ਕਹਿੰਦਾ ਹਸਪੀਟਲ ਵਾਲਾ ਵੀ ਕਰਨਾ ਪਊਗਾ ਤੇ ਉਹਦਾ ਵੇਖੋ ਮੈਂ ਉਹਦੇ ਪੈਸੇ ਦੇਣ ਲਈ ਵੀ ਤਿਆਰ ਹਾਂ, ਹਨਾ। ਕਹਿੰਦਾ ਪਰ ਮੈਂ ਪੈਸੇ ਜਿਹੜੇ ਉਹ ਚੈੱਕ ਰਾਹੀਂ ਦੇਣੇ ਆ। ਇਹ ਕਿਹਾ ਤੂੰ ਚੈੱਕ ਰਾਹੀਂ ਦੇ ਦੇ, ਹਸਪੀਟਲ ਨੂੰ ਦੇ ਦੋ, ਜੋ ਉਹਦਾ ਇਲਾਜ ਹੈਗਾ ਨਾ, ਇਹਦਾ ਡੇਢ ਲੱਖ ਰੁਪਇਆ ਲੱਗਾ ਵਾ, ਜੋ ਡਾਕਟਰ ਕਹਿੰਦਾ ਵਾ ਇਲਾਜ ਵਾਸਤੇ ਉਹ ਤੁਸੀਂ ਉਹ ਪੈਸੇ ਦੇ ਦਿਓ।
ਹੁਣ ਸੋਤਾ ਸਾਹਿਬ, ਨੈਕਸਟ ਸਟੈਪ ਕੀ ਹੈ?
ਲਾਸਟ ਸਟੈਪ ਵੇਖੋ ਜੀ, ਅੱਜ ਅਹ, ਉਸ ਤੋਂ ਬਾਅਦ ਇਹ ਮੁੱਕਰ ਗਿਆ ਫੇਰ ਕੱਲ ਕੱਲ ਫੇਰ ਕਹਿੰਦਾ ਵੀ ਤੁਸੀਂ ਜੋ ਕਰਨਾ ਕਰ ਲਓ, ਫਿਰ ਮੈਂ ਪੈਸੇ ਨਹੀਂ ਵਾਪਸ ਕਰਨੇ, ਨਾ ਮੈਂ ਇਲਾਜ ਕਰਾਉਣਾ ਇਹਦਾ।
ਹੁਣ ਜੇ ਇਨਸਾਫ ਨਹੀਂ ਮਿਲਦਾ ਬਾਬਾ ਜੀ, ਇਨਸਾਫ ਨਹੀਂ ਮਿਲਦਾ ਤਾਂ ਧਰਨਾ ਜਾਰੀ ਰਹੇਗਾ।
ਬਿਲਕੁਲ ਜੀ ਬਿਲਕੁਲ, ਉਹ ਹਾਈਵੇ ਰੋਡ ਰੋਕਿਆ ਜਾਊਗਾ ਫਿਰ ਇਹਦਾ।
ਤੇ ਪੁਲਿਸ ਨੂੰ ਇਹਦੀ ਕੰਪਲੇਂਟ ਕੀਤੀ ਗਈ?
ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ, ਪੁਲਿਸ ਨੂੰ ਸੀਆਈਡੀ ਨੂੰ ਉਦਾਂ ਰਿਪੋਰਟ ਕੀਤੀ ਸੀ।
ਠੀਕ ਹੈ।
ਇਹ ਮਸਲਾ ਜਿਹੜਾ ਜੋ ਧਰਨਾ ਲਾ ਬੈਠੇ ਬਾਹਰ। ਇਹ ਮਸਲਾ ਜਿਹੜਾ ਜੋ ਧਰਨਾ ਲਾ ਬੈਠੇ ਬਾਹਰ। ਇਹ ਮਸਲਾ ਜਿਹੜਾ ਜੋ ਧਰਨਾ ਲਾ ਬੈਠੇ ਬਾਹਰ।